ਬੋਲਦੇ ਨਹੀਂ।
ਕੀ ਬਾਤ? ਹਾਂ, ਕੀ ਹੋ ਗਿਆ ਤੇਰੇ?
ਮੈਂ ਕਿਹਾ ਮਿਸਤਰੀ ਵਿਚਾਰੇ ਕੀ ਕਹੀ ਜਾਂਦੇ ਨੇ?
ਕੀ ਕਹਿੰਦੇ ਨੇ? ਤੇਰੇ ਨਾਲ ਤਾਂ ਮੇਰਾ ਕੋਈ ਬੋਲ ਬਾਣੀ ਹੈ ਹੀ। ਤੂੰ ਕੰਮ ਕਰ ਆਪਦਾ, ਮੇਰੇ ਨਾਲ ਮੱਥੇ ਲੱਗਿਆ ਕਰ ਤੜਕੇ।
ਮੇਰੇ ਨਾਲ ਬੋਲ ਬਾਣੀ ਤਾਂ ਜਿੱਦੇ ਦੀ ਮੈਂ ਤੇਰੇ ਨਾਲ ਵਿਆਹ ਕੇ ਆਈ ਆ ਨਾ, ਉਹਦੇ ਦੀ ਉਹ ਮੁੱਕੀ ਹੋਈ ਹੈ ਤੇਰੀ। ਨਾਲੇ ਮੇਰੇ ਬਿਨਾ ਫਿਰ ਸਰਦਾ ਵੀ ਨਹੀਂ।
ਸਰਨ ਨੂੰ ਤੈਂ ਉਰੇ ਕੋਈ ਤੋਪ”ਚਲਾਤੀ ਆ ਕੇ?
ਕਿਉਂ, ਲੜਾਈ ਲੱਗਿਆ ਕੋਈ ਉਰੇ ਤੋਪ ਚਲਾਉਣ ਨੂੰ? ਲੜਨ ਤਾਂ ਤੂੰ ਹੀ ਬਥੇਰਾ ਹੈ, ਮੇਰੇ ਤਾਂ ਲੋੜ ਹੀ ਨਹੀਂ ਪੈਂਦੀ। ਵੀ ਮੈਂ ਕਿਹਾ ਬਾਜਾਂ ਮਾਰੀ ਜਾਂਦੇ ਨੇ, ਉਹ ਸੀਮਿੰਟ ਬਾਜਰੀ ਰਲਾਉਣੀ ਹੈ ਕਹਿੰਦੇ।
ਉਹਨੂੰ ਕਹਿ ਦੇ, ਉਹ ਤੇਰਾ ਸੂਰਮਾ ਭਾਈ ਪਿਆ, ਉਹਨੂੰ ਕਹਿ ਦੇ ਤਾਂ ਢੱਡਲ ਨੂੰ।
ਉਹ ਤਾਂ ਢਿੱਲਾ ਜਿਹਾ ਹੋ ਰਿਹਾ ਵਿਚਾਰਾ।
ਢਿੱਲੇ ਨੂੰ ਮੇਰੇ ਛਾਲ ਦੇ ਟਾਈਫਾਇਡ ਹੋਇਆ ਉਹਦੇ ਮਲੰਗ ਦੇ।
ਬੇ ਤਾਪ ਜਿਹਾ ਚੜ ਕੇ ਹਟੇ, ਉਹਦੇ ਕਰਕੇ ਵਿਚਾਰੇ ਦੇ ਹੱਡ ਪੈਰ ਜੇ ਬਾਹਲੇ ਦੁਖ ਨੇ, ਜੋੜ ਜੇ।
ਅੰਡਿਆਂ ਦੀ ਟਰੇ ਗਰਮਾਇਸ਼ ਹੋ ਗਈ ਉਹਨੂੰ, ਉਹ ਹੋ ਗਿਆ ਬੁਖਾਰ ਉਹਨੂੰ ਮੇਰੇ ਸਾਲੇ ਨੂੰ।
ਉਹੀ ਮੱਚਦਾ ਮੇਰੇ ਭਾਈ ਤੇ ਤਾਂ, ਉਹੀ ਲੱਗਦਾ ਤੂੰ, ਪਤਾ ਨਹੀਂ ਕਾਹ ਤੋਂ। ਜੇ ਮਾੜੀ ਜੀ ਵੀ ਕੋਈ ਚੀਜ਼ ਖਾ ਲੂ ਵੀ ਹਾਂ ਹਾਂ ਇਹਨੇ ਖਾਧੀ ਤਾਂ ਖਾਧੀ ਕਿਉਂ? ਨਾਲੇ ਮੇਰੀ ਗੱਲ ਸੁਣ।
ਹਾਂ।
ਆਪ ਤਾਂ ਲੱਗ ਰਿਹਾ ਉਹਨੇ ਮੱਥਾ ਮਾਰਨ, ਕੀ ਕੱਢੇਂਗਾ ਇਹ ਚੋਂ? ਵਿੱਚ ਤਾਂ ਦੇਖੀ ਗਲਿਆ ਪਿਆ ਸਾਰਾ ਇਹ।
ਗਲਿਆ ਪਿਆ ਚ ਸਪੀਕਰ ਨਵਾਂ ਲਾ ਕੇ ਇਹਨੂੰ ਉਹ ਚ ਪੀਪੇ ਚ ਲਾਉਂ ਸਪੀਕਰ ਨੂੰ, ਦੇਖੀ ਬਾਜ ਤੂੰ ਵੇਚ ਪੈਂਦੀ ਦੇਖੀ।
ਕਿਉਂ?